ਤੇ ਗੁੜੀਆ ਕਹਿ ਰਹੀ ਆ ਕਿ ਮੇਰੇ ਫੁੱਫੜ ਨੇ ਮੇਰੇ ਨਾਲ ਗਲਤ ਕੀਤਾ, ਮੈਨੂੰ ਕਿਤੇ ਹਰਿਆਣੇ 'ਚ ਕਮਰੇ 'ਚ ਲਿਜਾ ਕੇ ਮੇਰੇ ਨਾਲ ਗਲਤ ਕੀਤਾ।
ਮੇਰੇ ਫੁੱਫੜ ਜੀ ਉਰੇ ਤੇ ਲੈ ਕੇ ਗਿਆ ਤਾ ਜੀ ਹੋ ਸਮਗੋਲੀ ਦੋ ਤਰੀਕ ਨੂੰ ਲੈ ਕੇ ਗਿਆ ਤਾ ਜੀ।
ਕਿੰਨੀ ਤਰੀਕ ਨੂੰ? ਕਿੱਥੇ ਲੈ ਕੇ ਗਿਆ ਉਹ?
ਰੂਮ ਮਾ ਲੈ ਕੇ ਗਿਆ ਤਾ ਜੀ, ਗਲਤ ਕੰਮ ਕਰਿਆ ਜੀ ਇਹਨੇ ਸਾਰਾ। ਜੂਸ ਮੈਂ ਪਹਿਲਾਂ ਕੁਛ ਮਿਲਾ ਕੇ ਦੇਤੇ ਜੀ ਇਹਨਾਂ ਨੇ, ਫਿਰ ਜਾ ਕੇ ਗਲਤ ਕੰਮ ਕਰਤੇ ਜੀ ਇਹਨੇ ਜਾ ਕੇ ਸਾਰਾ।
ਹੂੰ। ਤੁਸੀਂ ਜਾ ਕੇ ਪਰਿਵਾਰ 'ਚ ਆਪਣੀ ਭੂਆ ਨੂੰ, ਕਿਸੇ ਰਿਸ਼ਤੇਦਾਰ ਨੂੰ ਨਹੀਂ ਦੱਸਿਆ?
ਬੁਆ ਨੂੰ ਵੀ ਦੱਸਿਆ ਤਾ ਜੀ, ਯਕੀਨ ਨਹੀਂ ਜੀ ਕਰਿਆ ਉਹਨੇ ਗੱਲ ਦਾ ਜੀ।
ਹਾਂ। ਕੀ ਕਹਿੰਦੀ ਭੂਆ?
ਬੁਆ ਕਹਿੰਦੀ ਝੂਠ ਬੋਲ ਰਹੀ ਹੈ ਜੀ, ਤੇਰੀ ਅੱਗ ਲੱਗ ਰਹੀ ਹੈ ਕਹਿੰਦੀ ਜੀ ਗਣਮਾ।
ਅੱਛਾ। ਅੱਛਾ।
ਗੁੜੀਆ ਨੇ ਜਾਂਦੇ ਇਹੀ ਗੱਲਬਾਤ ਆਪਣੀ ਬੂਆ ਨੂੰ ਦੱਸੀ ਤਾਂ ਬੂਆ ਨੇ ਇਸ ਗੱਲ ਤੇ ਯਕੀਨ ਨਹੀਂ ਕਰਿਆ।
ਹੂੰ।
ਜਦੋਂ ਇਸ ਗੱਲ ਤੇ ਯਕੀਨ ਨਹੀਂ ਕਰਿਆ ਤਾਂ ਮਾਰ ਕੁੱਟ ਵੀ ਹੋਈ ਕੁੜੀ ਨਾਲ ਉੱਥੇ। ਭੈਣਾਂ ਇਹਦੀਆਂ ਤਿੰਨ ਭੈਣਾਂ ਹੈਗੀਆਂ ਹੋਰ, ਚੌਥੀ ਇਹ ਹੈ ਸਭ ਤੋਂ ਛੋਟੀ ਹੈ ਛੋਟੀ।
ਹੂੰ।
ਦੋ ਗੁੜੀਆਂ ਵਿਆਹੀ ਹੋਈਆਂ, ਉਹਨਾਂ ਚੋਂ ਇੱਕ ਕੁੜੀ ਘਰ ਜਵਾਈ ਰਹਿੰਦਾ ਉੱਥੇ।
ਅੱਛਾ।
ਉਹਨੂੰ ਦੱਸਿਆ ਤਾਂ ਉਹਨੇ ਵੀ ਮਾਰ ਕੁੱਟ ਕਰੀ ਇਹਨਾਂ ਨਾਲ, ਸਾਰਾ ਪਰਿਵਾਰ 'ਚ ਮਾਰ ਕੁੱਟ ਹੋਈ ਹੈ। ਕਿ ਹੁਣ ਜੇ ਅਸੀਂ ਸਾਥ ਦੇ ਰਹੇ ਹਾਂ ਗੁੜੀਆ ਦਾ, ਮੈਂ ਕੁੜੀ ਦਾ ਰਿਸ਼ਤੇ ਜੀਜਾ ਲੱਗਦਾ, ਚਾਈ ਤਾਇਆ ਜੀ ਦਾ ਜਵਾਈ ਹੈ ਇਹਨਾਂ ਦੇ।
ਅੱਛਾ। ਹੂੰ। ਅੱਛਾ ਜੀ।
ਹਾਂਜੀ, ਉਹ ਮੈਨੂੰ ਵੀ ਇਸ ਕੁੜੀਆਂ ਨੇ ਸਾਨੂੰ ਦੱਸਿਆ ਤਾਂ ਅਸੀਂ ਕਾਰਵਾਈ ਪਾਈ ਹੈ।
ਤੁਹਾਨੂੰ ਕੀ?
ਉਲਟਾ ਜੀ ਉਹ ਕੁੜੀਆਂ ਨੂੰ ਮੈਂਟਲ ਘੋਸ਼ਿਤ ਕਰਨ ਤੇ ਲੱਗਿਆ ਹੋਇਆ ਸਾਰਾ ਪਰਿਵਾਰ। ਸਵੇਰੇ ਇਹ ਸਾਢੇ ਛੇ ਵਜੇ ਦੇ ਮੇਰੇ ਪਿੰਡ ਪੂਰੀ ਰੇਗੀ ਕਰ ਰਹੇ ਸੀ ਸਾਡੀ, ਵੀ ਗੁੜੀਆ ਇਹਦੇ ਕੋਲੇ ਹੈਗੀ ਹੈ, ਵੀ ਗੁੜੀਆ ਅਸੀਂ ਲੈ ਕੇ ਜਾਣੀ ਹੈ।
ਹਾਂ। ਹੂੰ।
ਉਸ ਤੋਂ ਬਾਅਦ ਇਹ ਸਾਢੇ ਕੁ ਸੱਤ ਵਜੇ ਸਾਡੇ ਘਰ ਵੜ ਗਏ ਜੀ।
ਹਾਂ।
ਇਹਨਾਂ ਨੇ ਮੇਰੇ ਨਾਲ ਧੱਕੋ ਮੁੱਕੀ ਕੀਤਾ ਜੀ।
ਤੁਸੀਂ ਆਪਣੇ ਘਰ ਰੱਖੀ ਬੈਠੇ ਨਾ, ਤੁਸੀਂ ਆਪਣੇ ਘਰ ਰੱਖੀ ਬੈਠੇ ਨਾ, ਕੁੜੀ ਨੂੰ ਬਾਹਰ ਕੱਢੋ।
ਕੁੜੀਆਂ ਨੂੰ ਖੋਹਣ ਲੱਗੇ ਤਾਂ ਗੁੜੀਆਂ ਨੂੰ ਖਿੱਚ ਕੇ ਲੈਣ ਲੱਗੇ ਦੀ ਬੂਆ ਨੇ ਧੱਕੇ ਘਰ ਘਰ ਤੋਂ ਲੈ ਕੇ ਜਾ ਰਹੇ, ਕੁੜੀਆਂ ਦੇ ਕੱਪੜੇ ਵੀ ਪਾੜੇ ਆ ਜੀ।
ਅੱਛਾ, ਗੁੜੀਆਂ ਨੂੰ ਧੱਕੇ ਨਾਲ ਤੁਹਾਡੇ ਘਰ ਤੋਂ ਲੈ ਕੇ ਜਾ ਰਹੇ ਸੀ ਅੱਜ?
ਮੂੰਹ ਬੰਦ ਕਰਾ ਰਹੇ ਆ ਜੀ। ਅੱਜ ਵੀ ਇਹਨਾਂ ਨੇ ਹੱਥੋਂ ਪਾਈ ਕਰੀ ਹੈ ਜੀ ਘਰ ਆ ਕੇ ਬੁਆ ਨੇ।
ਅੱਜ ਵੀ ਤੇਰੇ ਤੁਹਾਡੇ ਨਾਲ ਹੱਥੋਂ ਪਾਈ ਹੋਈ ਆ?
ਆਹ ਦੇਖੋ ਜੀ, ਹੱਥੋਂ ਪਾਈ ਕਰੀ ਹੈ ਜੀ।
ਕੀ ਤੁਹਾਨੂੰ ਚੱਕਣ ਆ ਗਏ ਸੀ?
ਚੱਕਣ ਆ ਗਏ ਤੇ ਜੀ, ਕੱਪੜੇ ਪਾੜਤੇ ਜੀ, ਆ ਦੇਖੋ ਜੀ ਸਾਰੇ।
ਕੱਪੜੇ ਪਾੜ ਤੇ।
ਤਾਂ ਇਹੀ ਹੈ ਵੀ ਗੁੜੀਆ ਨੇ ਵੀ ਸਾਨੂੰ ਕਈ ਬਿਆਨ ਦਿੱਤੇ ਆ ਬਾਅਦ ਚ ਆ ਕੇ।
ਹੂੰ।
ਗੁੜੀਆ ਜਦੋਂ ਆਪਣੇ ਚਾਚੇ ਨਾਲ ਗਈ ਹੈ, ਗੁੜੀਆ ਨੇ ਸਾਨੂੰ ਆ ਕੇ ਬਿਆਨ ਦਿੱਤੇ ਆ ਵੀ ਜੀਜਾ ਜੀ ਇਹਨਾਂ ਨੂੰ ਮੇਤੋਂ ਕੋਰਟ 'ਚ ਵੀ ਐਫੀਡੇਵਿਟ ਬਣਵਾਏ ਆ, ਬੋਲ ਕੇ ਵੀ ਗੁੜੀਆ ਤੋਂ ਬੋਲਵਾ ਕੇ ਵੀ ਬੁਲਵਾਇਆ ਵੀ ਮੇਰਾ ਜਿਹੜਾ ਛੋਟਾ ਜੀਜਾ ਉਹਦੇ ਨਾਲ ਤੂੰ ਇਹ ਕਹਿ ਵੀ ਉਹ ਮੇਰੇ ਨਾਲ ਗਲਤ ਹੈ, ਮੇਰੇ ਬਾਰੇ ਗੁਰਵਿੰਦਰ ਸਿੰਘ।
ਅੱਛਾ। ਹੂੰ। ਅੱਛਾ, ਤੁਹਾਡੇ ਬਾਰੇ ਗਲਤ ਹੈ। ਇਹਨਾਂ ਤੋਂ ਵੀਡੀਓ ਵੀ ਬਣਵਾਈ ਆ ਕੋਈ, ਐਫੀਡੇਵਿਟ ਵੀ ਲੱਤੇ ਨੇ?
ਐਫੀਡੇਵਿਟ ਵੀ ਲਿਖਵਾਏ ਆ ਜੀ।
ਅੱਛਾ।
ਉਲਟਾ ਕਿਸੇ ਬਾਬੇ ਕੋਲੇ ਜਾ ਕੇ ਸਾਡੇ ਪਰਿਵਾਰਕ ਮੈਂਬਰਾਂ ਦੀ ਸਾਰਿਆਂ ਦੀ ਫੋਟੋਆਂ ਸਾੜੀਆਂ ਗਈਆਂ। ਅਸੀਂ ਤਾਂ ਕੁੜੀ ਦਾ ਸਾਥ ਦੇ ਰਹੇ ਹਾਂ। ਮੈਂ ਤਾਂ ਕਹਿੰਦਾ ਵੀ ਮੇਰੀ ਧੀ ਵਰਗੀ ਹੈ ਇਹ, ਇਹਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ। ਤੋਂ ਗੁੜੀਆ ਦਾ ਕੇਸ ਹੈ ਜੀ, ਉਹ ਕਹਿ ਰਹੀ ਆ ਫੁੱਫੜ ਨੇ ਮੇਰੇ ਨਾਲ ਗਲਤ ਕੀਤਾ, ਰੇਪ ਦੀ ਘਟਨਾ ਕੀਤੀ ਆ। ਉਸ ਮਸਲੇ 'ਚ ਕੀ ਕਾਰਵਾਈ ਕੀਤੀ ਜਾ ਰਹੀ ਆ ਸਰ?
ਐਫ I R ਦਰਜ ਹੋ ਗਈ ਹੈ ਜੀ।
ਅੱਛਾ ਜੀ।
ਮੈਡੀਕਲ ਕਰਾ ਕੇ ਜੋ ਵੀ ਹੈ ਰਿਕਵਰੀ ਹੋ ਰਹੀ ਹੈ, ਪੂਰੀ ਚੱਲ ਰਹੀ ਹੈ, ਤਫਤੀਸ਼ ਚੱਲ ਰਹੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇੱਕ ਰਿਸ਼ਤਿਆਂ ਨੂੰ ਸ਼ਰਮਸਾਰ ਕਰਨ ਦੀ ਅਜਿਹੀ ਘਟਨਾ ਸਾਹਮਣੇ ਆਈ ਆ। ਰਾਜਪੁਰਾ ਦਾ ਪਿੰਡ ਆ ਬਕਸੀਵਾਲਾ, ਬਕਸੀਵਾਲਾ ਤੋਂ ਇਹ ਘਟਨਾ ਸਾਹਮਣੇ ਆਈ ਆ। ਗੁੜੀਆ ਖੜੀ ਆ ਰਿਸ਼ਤੇ 'ਚ ਉਸਦੇ ਜੀਜਾ ਜੀ ਨੇ, ਤਾਇਆ ਜੀ ਦੇ ਜਮਾਈ, ਤੇ ਗੁੜੀਆ ਕਹਿ ਰਹੀ ਆ ਕਿ ਮੇਰੇ ਫੁੱਫੜ ਨੇ ਮੇਰੇ ਨਾਲ ਗਲਤ ਕੀਤਾ, ਮੈਨੂੰ ਕਿਤੇ ਹਰਿਆਣੇ 'ਚ ਕਮਰੇ 'ਚ ਲਿਜਾ ਕੇ ਮੇਰੇ ਨਾਲ ਗਲਤ ਕੀਤਾ, ਤੇ ਉਹਦਾ ਇਨਸਾਫ ਲੈਣ ਦੇ ਲਈ ਗੁੜੀਆ ਦਰ-ਦਰ ਦੀਆਂ ਠੋਕਰਾਂ ਖਾ ਰਹੀ ਆ। ਰਿਸ਼ਤੇਦਾਰ ਵੀ ਉਹਦੇ ਨੇ ਜਿਹੜੇ ਉਹ ਸਾਥ ਦੇ ਰਹੇ ਨੇ, ਜੀਜਾ ਜੀ ਨੇ, ਪਰ ਪਰਿਵਾਰਕ ਮੈਂਬਰ ਅਤੇ ਜੋ ਖੂਨ ਦੇ ਰਿਸ਼ਤੇ ਨੇ ਭੂਆ, ਉਹ ਬਿਲਕੁਲ ਸਾਥ ਨਹੀਂ ਦੇ ਰਹੀ। ਜੀਜਾ ਜੀ ਨਾਲ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ ਜੀ, ਕੀ ਆ ਸਾਰੀ ਘਟਨਾ? ਤੁਸੀਂ ਕਹਿ ਰਹੇ ਹੋ ਕਿ ਲੜਕੀ ਦੇ ਫੁੱਫੜ ਨੇ ਲੜਕੀ ਨਾਲ ਗਲਤ ਕੀਤਾ, ਰਿਸ਼ਤੇ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਹੈ ਜਿਹੜੀ ਉਹ ਕੀਤੀ ਆ। ਕੀ ਹੋਇਆ ਜੀ, ਕਿੱਦਾਂ ਘਟਨਾ ਹੋਈ ਹੈ ਇਹ?
ਇਹ ਜੀ ਗੱਲ ਹੈਗੀ ਹੈ ਜੀ ਦੋ ਮਹੀਨੇ ਪੁਰਾਣੀ ਆਈਡੀਆ ਵੀ ਗੁੜੀਆ ਨਾ ਇੱਥੇ ਉਹਦਾ ਫੁੱਫੜ ਆ ਗਿਆ ਸ਼ਾਮ ਨੂੰ।
ਜੀ। ਜੀ।
ਇੱਥੇ ਆ ਕੇ ਸਮਗੌਲੀ ਤੋਂ ਆ ਕੇ ਰਾਤ ਨੂੰ ਰਿਹਾ, ਦੂਜੇ ਦਿਨ ਸਵੇਰੇ ਇਹਨੂੰ ਸੱਤ ਵਜੇ ਗੁੜੀਆ ਨੂੰ ਪਿੰਡੋਂ ਲੈ ਗਿਆ ਸਮਗੌਲੀ।
ਸਮਗੌਲੀ ਕਿਹੜੀ ਜਗ੍ਹਾ ਹੈ ਜੀ?
ਇਹ ਸਮਗੌਲੀ ਹੈਗਾ ਜੀ ਡੇਰਾਬੱਸੀ ਦੇ ਨਾਲ ਹੈ, ਪੈਂਦਾ ਪੰਜਾਬ 'ਚ ਹੀ ਹੈ ਜੀ ਉਹ।
ਅੱਛਾ ਜੀ। ਠੀਕ ਹੈ ਜੀ।
ਇੱਥੇ ਬਖਸ਼ੀ ਵਾਲੇ ਆਏ ਹੋਏ ਸੀ ਉਹ ਪਿੰਡ ਆਪਣੇ, ਇਹਦੇ ਕੁੜੀ ਦੇ ਪਿੰਡ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਉੱਥੇ ਆ ਕੇ ਰਾਤ ਰਹਿ ਕੇ ਤਾਂ ਦੂਜੇ ਦਿਨ ਸਵੇਰੇ ਸੱਤ ਵਜੇ ਗੁੜੀਆ ਨੂੰ ਇੱਥੋਂ ਲੈ ਗਿਆ।
ਅੱਛਾ ਜੀ।
ਅੱਗੇ ਵੀ ਲੈ ਜਾਂਦਾ ਹੈ, ਪਰਿਵਾਰਕ ਪਰਿਵਾਰਕ ਸਾਂਝ ਹੈ ਸਾਡੀ, ਆਉਂਦਾ ਜਾਂਦਾ ਰਹਿੰਦਾ, ਕੋਈ ਦਿੱਕਤ ਨਹੀਂ ਸੀ ਕਦੇ।
ਹੂੰ।
ਅੱਗੇ ਵੀ ਕੁੜੀ ਆਪਣੇ ਪਿੰਡ ਰਹਿ ਕੇ ਆਈ ਹੈ, ਕਦੇ ਕੋਈ ਦਿੱਕਤ ਨਹੀਂ ਆਈ ਉਹਦੇ।
ਹੂੰ।
ਤਾਂ ਉਹ ਜਦੋਂ ਆ ਗਿਆ ਤਾਂ ਉਸ ਦਿਨ ਉਹਨੇ ਕੀ ਕੀਤਾ, ਗੁੜੀਆ ਨੂੰ ਲੈ ਗਿਆ ਹਰਿਆਣੇ 'ਚ ਕਿਸੇ ਹੋਟਲ 'ਚ।
ਹੂੰ।
ਹੋਟਲ 'ਚ ਲੈ ਗਿਆ ਤਾਂ ਉੱਥੇ ਜਾਂਦੇ ਹੀ ਪਹਿਲਾਂ ਗੁੜੀਆ ਨੂੰ ਉਹਨੇ ਕੋਈ ਜੂਸ ਪਿਲਾਇਆ ਪਪੀਤੇ ਦਾ, ਗੁੜੀਆ ਦਾ ਜੋ ਕਹਿਣਾ ਹੈ ਸਾਨੂੰ।
ਹੂੰ।
ਉਸ ਵਿੱਚ ਉਹਨੇ ਕੁਛ ਘੋਲ ਕੇ ਗੁੜੀਆ ਨੂੰ ਪਿਲਾਇਆ। ਉਸ ਤੋਂ ਬਾਅਦ ਗੁੜੀਆ ਨੇ ਉਹਨੂੰ ਕਿਹਾ ਵੀ ਫੁੱਫੜ ਵੀ ਇਹ ਠੀਕ ਨਹੀਂ ਹੈਗਾ।
ਹੂੰ। ਹੂੰ।
ਤਾਂ ਉਹ ਗੁੜੀਆ ਨੂੰ ਉਸ ਟਾਈਮ ਸੁੱਝ ਬੁੱਝ ਰਹੀ ਨਹੀਂ। ਉਸ ਤੋਂ ਬਾਅਦ ਉਹ ਗੁੜੀਆ ਨੂੰ ਲੈ ਗਿਆ ਹੋਟਲ ਤੋਂ ਬਾਅਦ ਜੋ ਇਹਨੇ ਕੀਤਾ, ਦੋ ਘੰਟੇ ਤਿੰਨ ਘੰਟੇ ਰਿਹਾ ਉੱਥੋਂ, ਬਾਰਾਂ ਸਾਢੇ ਬਾਰਾਂ ਵਜੇ ਪਿੰਡ ਪਹੁੰਚਿਆ ਸਮਗੌਲੀ।
ਹੂੰ। ਹੂੰ। ਅੱਛਾ।
ਗੁੜੀਆ ਨੇ ਜਾਂਦੇ ਇਹੀ ਗੱਲਬਾਤ ਆਪਣੀ ਬੂਆ ਨੂੰ ਦੱਸੀ ਤਾਂ ਬੂਆ ਨੇ ਇਸ ਗੱਲ 'ਤੇ ਯਕੀਨ ਨਹੀਂ ਕਰਿਆ।
ਹੂੰ।
ਜਦੋਂ ਇਸ ਗੱਲ 'ਤੇ ਯਕੀਨ ਨਹੀਂ ਕਰਿਆ ਤਾਂ ਮਾਰ ਕੁੱਟ ਵੀ ਹੋਈ ਕੁੜੀ ਨਾਲ ਉੱਥੇ।
ਅੱਛਾ।
ਹਾਂਜੀ, ਉਸ ਤੋਂ ਬਾਅਦ ਗੁੜੀਆ ਆਪਣੇ ਪਿੰਡ ਆਈ ਹੈ ਥੋੜ੍ਹੇ ਦਿਨ ਬਾਅਦ। ਤਾਂ ਆਉਂਦੇ ਇਹਨੇ ਆਪਣੀ ਭੈਣਾਂ ਇਹਦੀਆਂ ਤਿੰਨ ਭੈਣਾਂ ਹੈਗੀਆਂ ਹੋਰ, ਚੌਥੀ ਇਹ ਹੈ ਸਭ ਤੋਂ ਛੋਟੀ ਹੈ ਛੋਟੀ।
ਹੂੰ। ਹੂੰ।
ਦੋ ਗੁੜੀਆਂ ਵਿਆਹੀ ਹੋਈਆਂ, ਉਹਨਾਂ 'ਚੋਂ ਇੱਕ ਕੁੜੀ ਘਰ ਜਵਾਈ ਰਹਿੰਦਾ ਉੱਥੇ।
ਅੱਛਾ।
ਉਹਨੂੰ ਦੱਸਿਆ ਤਾਂ ਉਹਨੇ ਵੀ ਮਾਰ ਕੁੱਟ ਕਰੀ ਇਹਦੇ ਨਾਲ, ਸਾਰਾ ਪਰਿਵਾਰ 'ਚ ਮਾਰ ਕੁੱਟ ਹੋਈ ਹੈ। ਤਾਂ
ਪਰਿਵਾਰ ਚ ਕੌਣ ਕੌਣ ਨੇ ਗੁੱਡੀਆ ਦੇ? ਮੰਮੀ ਡੈਡੀ ਨਹੀਂ ਹੈਗੇ?
ਮੰਮੀ ਡੈਡੀ ਹੈ ਨਹੀਂ ਜੀ ਪਰਿਵਾਰ 'ਚ, ਮਾਤਾ ਦੀ ਡੈਥ ਹੋਈ ਨੂੰ ਬਾਰਾਂ ਸਾਲ ਹੋ ਗਏ, ਪਿਤਾ ਦੀ ਡੈਥ ਹੋਈ ਨੂੰ ਸਾਲ ਡੇਢ ਸਾਲ ਹੋ ਗਏ ਜੀ।
ਹਾਂ। ਠੀਕ ਹੈ।
ਹਾਂਜੀ, ਉਸ ਕਰਕੇ ਇਹਨਾਂ ਕੋਲ ਇੱਕ ਘਰ ਜਵਾਈ ਰਹਿੰਦਾ ਇਹਨਾਂ ਦਾ, ਬੜਾ ਹੀ ਬੜਾ ਜੀਜਾ ਮਨਦੀਪ ਸਿੰਘ ਨਾਮ ਹੈ ਉਹਦਾ।
ਹੂੰ।
ਹਾਂਜੀ, ਉਹ ਤੋਂ ਬਾਅਦ ਇਹ ਜਿਹੜੀ ਸਿਸਟਰ ਹੈ ਸੰਦੀਪ ਕੌਰ, ਉਹ ਵੀ ਉੱਥੇ ਹੀ ਰਹਿੰਦੀ ਹੈ। ਇੱਕ ਛੋਟੀ ਸਿਸਟਰ ਹੈ, ਉਹ ਬਨੂੜ ਕੋਲੇ ਵਿਆਹੀ ਹੋਈ ਹੈ ਕਿਤੇ।
ਹੂੰ।
ਸੋ ਇੱਕ ਸਿਸਟਰ ਹੋਰ ਹੈ, ਉਹਦੇ ਨਾਲ ਹੀ ਪੜ੍ਹਦੀ ਹੈ ਝੰਜੇੜੀ ਕਾਲਜ।
ਠੀਕ ਹੈ।
ਕੁੜੀਆ ਪੜ੍ਹਦੀ ਹੈ, ਡਿਪਲੋਮਾ ਵਗੈਰਾ ਕਰ ਰਹੀ ਹੈ, ਕੋਈ ਦਿੱਕਤ ਨਹੀਂ ਆਉਂਦੀ, ਪੜ੍ਹਦੀ ਠੀਕ ਹੈ, ਠੀਕ ਠਾਕ ਪੜ੍ਹਦੀ ਹੈ ਜੀ, ਕੋਈ ਦਿੱਕਤ ਨਹੀਂ ਹੈਗੀ ਇਸ ਪਰਿਵਾਰ 'ਚ।
ਹੂੰ।
ਪਰ ਸਾਨੂੰ ਇਹ ਗੱਲ ਸੁਣ ਕੇ ਸਾਨੂੰ ਵੀ ਬੜੀ ਅਫਸੋਸ ਦੀ ਗੱਲ ਹੈ ਵੀ ਸਾਨੂੰ ਪਰਿਵਾਰਕ ਮੈਂਬਰ ਕੁੜੀ ਦੇ ਪਰਿਵਾਰ 'ਚ ਕੋਈ ਸਾਥ ਨਹੀਂ ਦੇ ਰਿਹਾ। ਇੱਕ ਕੁੜੀ ਦਾ ਚਾਚਾ ਸਰੂਪ ਸਿੰਘ, ਉਹ ਬਿਲਕੁਲ ਵੀ ਸਾਥ ਨਹੀਂ ਦੇ ਰਿਹਾ ਕੁੜੀ ਦਾ।
ਅੱਛਾ ਜੀ।
ਹਾਂਜੀ, ਉਹ ਉਲਟਾ ਆਪਣੇ ਭਣੋਈਏ ਨੂੰ ਬਚਾਉਣ 'ਤੇ ਲੱਗਿਆ ਹੋਇਆ ਗੁਰਮੀਤ ਸਿੰਘ ਨੂੰ।
ਹੂੰ।
ਹਾਂਜੀ, ਉਹ ਉਲਟਾ ਕੁੜੀ ਨੂੰ।
ਕਿਉਂ ਇਦਾਂ ਕਰ ਰਹੇ ਨੇ ਜੀ? ਇਦਾਂ ਦੇ ਬੰਦੇ ਨੂੰ ਤਾਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਜਿਹੜਾ ਉਹਨੇ ਕਰਿਆ ਉਹਦੀ ਜਿਹੜੀ ਬਣਦੀ ਸਜ਼ਾ ਇਸ ਸਲਾਖਾਂ ਦੇ ਪਿੱਛੇ ਹੋਣਾ ਚਾਹੀਦਾ ਜੀ। ਬਚਾ ਕਿਉਂ ਰਹੇ ਨੇ ਅਜਿਹੇ ਪਾਪੀ ਬੰਦੇ ਨੂੰ?
ਇਹ ਤਾਂ ਜੀ ਪਰਿਵਾਰਕ ਮੈਂਬਰ ਹੈ, ਇਹਨਾਂ ਨੂੰ ਪਰਿਵਾਰ ਨੂੰ ਪਤਾ ਹੀ ਕੀ ਪ੍ਰੋਬਲਮ ਹੈ ਕੀ ਨਹੀਂ।
ਹੂੰ।
ਬਕਾਇਦਾ ਮੇਰੀ ਜਿਹੜੀ ਮੈਨੂੰ ਗੁੜੀਆ ਨੇ ਗੱਲ ਦੱਸੀ ਹੈ ਵੀ ਜੋ ਵੀ ਗੁੜੀਆ ਦੇ ਇਹਦੇ ਫਾਦਰ ਦੀ ਪ੍ਰੋਪਰਟੀ ਹੈਗੀ ਹੈ, ਉਹ ਵੀ ਗੁੜੀਆ ਦੇ ਨਾਮ ਨਹੀਂ ਹੈਗੀ ਕੁਛ ਵੀ, ਉਹ ਵੀ ਸਾਰੀ।
ਹੂੰ। ਅੱਛਾ, ਕਿਤੇ ਪ੍ਰਾਪਰਟੀ ਵਾਲਾ ਕੋਈ ਚੱਕਰ ਤਾਂ ਨਹੀਂ ਭਾਜੀ?
ਇਹ ਵੀ ਹੋ ਸਕਦਾ ਵੀਰ ਜੀ, ਪ੍ਰੋਪਰਟੀ ਵਾਲਾ ਵੀ ਚੱਕਰ ਹੋ ਸਕਦਾ ਐਜ ਏ ਕੁਛ ਨਹੀਂ ਪਤਾ, ਪਰ ਐਜ it is ਗੱਲ ਪ੍ਰੋਬਲਮ ਤਾਂ ਇਹੀ ਹੈ ਨਾ ਵੀ ਜਿਹੜਾ ਕੁੜੀਆਂ ਨਾਲ ਐਡਾ ਕੁਛ ਹੋਇਆ, ਪਰਿਵਾਰਕ ਮੈਂਬਰ ਸਾਥ ਨਹੀਂ ਖੜ ਰਹੇ।
ਹੂੰ। ਹੂੰ।
ਕਿ ਹੁਣ ਜੇ ਅਸੀਂ ਸਾਥ ਦੇ ਰਹੇ ਹਾਂ ਗੁੜੀਆ ਦਾ, ਮੈਂ ਕੁੜੀ ਦਾ ਰਿਸ਼ਤੇ ਜੀਜਾ ਲੱਗਦਾ, ਚਾਈ ਤਾਇਆ ਜੀ ਦਾ ਜਵਾਈ ਹੈ ਇਹਨਾਂ ਦੇ।
ਅੱਛਾ। ਹੂੰ। ਅੱਛਾ ਜੀ।
ਹਾਂਜੀ, ਉਹ ਮੈਨੂੰ ਵੀ ਇਸ ਕੁੜੀਆਂ ਨੇ ਸਾਨੂੰ ਦੱਸਿਆ ਤਾਂ ਅਸੀਂ ਕਾਰਵਾਈ ਪਾਈ ਹੈ।
ਤੁਹਾਨੂੰ ਕਿੰਨੇ ਟਾਈਮ ਬਾਅਦ ਇਹ ਗੱਲ ਦਾ ਪਤਾ ਲੱਗਿਆ?
ਇਹ ਸਾਨੂੰ ਪਤਾ ਲੱਗਿਆ ਜੀ ਅੱਠ ਨੌ ਤਰੀਕ ਨੂੰ ਰੱਖੜੀਆਂ ਦਾ ਦਿਨ ਸੀ, ਅਸੀਂ ਉੱਥੇ ਗਏ ਤਾਂ ਗੁੜੀਆ ਨੇ ਆਪਣੀ ਸਿਸਟਰ ਨਾਲ ਗੱਲਬਾਤ ਕੀਤੀ ਹੈ।
ਹੂੰ। ਹਾਂ।
ਤਾਂ ਉਸ ਤੋਂ ਪਹਿਲਾਂ ਸਾਨੂੰ ਹਲਕਾ ਹਲਕਾ ਜਿਹਾ ਪਤਾ ਸੀ, ਅਸੀਂ ਕਿਹਾ ਵੀ ਚਲੋ ਊਂ ਵੈਸੇ ਪਰਿਵਾਰਕ ਕਈ ਵਾਰੀ ਬੱਚਾ ਵੀ ਕਹਿ ਦਿੰਦਾ ਪਰਿਵਾਰਕ ਮੈਂਬਰ ਵੀ, ਚੱਲ ਸਾਨੂੰ ਸਹੀ ਕਲੀਅਰ ਨਹੀਂ ਸੀ, ਗੁੜੀਆ ਸਾਨੂੰ ਮਿਲ ਨਹੀਂ ਰਹੀ ਸੀ।
ਹੂੰ। ਅੱਛਾ।
ਅਸੀਂ ਜੇ ਤਾਂ ਅਸੀਂ ਰੱਖੜੀਆਂ ਨੂੰ ਗਏ ਤਾਂ ਇਹਨੂੰ ਸਿਸਟਰ ਇਹਦੀ ਮਿਲੀ ਹੈ, ਮੇਰੀ ਵਾਈਫ, ਉਹਨਾਂ ਨੇ ਗੱਲਬਾਤ ਕੀਤੀ ਇਹਦੇ ਨਾਲ, ਗੁੜੀਆ ਨਾਲ, ਵੀ ਇੱਦਾਂ ਇੱਦਾਂ ਗੱਲਬਾਤ ਹੋਈ ਹੈ।
ਹੂੰ। ਹੂੰ। ਹਾਂ।
ਤਾਂ ਫਿਰ ਉਹਨੇ ਸਾਰੀ ਗੱਲਬਾਤ ਦੱਸੀ ਹੈ ਗੁੜੀਆ ਨੇ, ਤਾਂ ਦੱਸੀ ਹੈ ਤਾਂ ਉਸ ਤੋਂ ਬਾਅਦ ਅਸੀਂ ਕਾਰਵਾਈ ਪਾਈ ਹੈ।
ਹੂੰ।
ਗੁੜੀਆ ਦੇ ਪਿੰਡ ਅਸੀਂ ਗਏ ਇੱਕ ਦੋ ਵਾਰ ਮਿਲਣ ਗੁੜੀਆ ਨੂੰ, ਜਦੋਂ ਜਾਂਦੇ ਸੀ ਕਦੇ ਗੁੜੀਆ ਨੂੰ ਇੱਧਰ ਗਾਇਬ ਕਰ ਦੇਣਾ ਉਹਨਾਂ ਨੇ, ਕਦੇ ਕਿਤੇ ਕਰ ਦੇਣਾ ਗੁੜੀਆ ਕਿ।
ਹੂੰ। ਅੱਛਾ, ਗੁੜੀਆ ਦਾ ਪਰਿਵਾਰ ਵੀ ਗੁੜੀਆ ਨੂੰ ਲੁਕੋ ਦਿੰਦਾ ਸੀ?
ਹਾਂਜੀ ਹਾਂਜੀ, ਸਾਰੇ ਕਿਤੇ ਲੁਕੋ। ਅਸੀਂ ਤਿੰਨ ਤਿੰਨ ਸਾਡੂ ਆ ਜੀ, ਅਸੀਂ ਇੱਕ ਦਿਨ ਪੂਰਾ ਪਲਾਨ ਬਣਾ ਕੇ ਗੁੜੀਆ ਨੂੰ ਮਿਲਣ ਗਏ ਆ।
ਇਹਦੀ ਸਿਸਟਰ ਵਗੈਰਾ। ਹੂੰ।
ਸਾਡੇ ਇਹਦੇ ਗੁੜੀਆ ਦਾ ਇੱਕ ਚਾਚੇ ਦਾ ਮੁੰਡਾ ਹੈ ਗੁਰਪ੍ਰੀਤ ਸਿੰਘ, ਇੱਕ ਮੇਰਾ ਸਾਲਾ ਜਸਵਿੰਦਰ ਸਿੰਘ, ਉਹ ਸਾਡੇ ਨਾਲ ਸੀ।
ਹਾਂ। ਹੂੰ।
ਅਸੀਂ ਸਾਰੇ ਜਣੇ ਗਏ, ਗੁੜੀਆ ਦੀ ਭੈਣਾਂ ਨੂੰ ਪੁੱਛਿਆ ਜਾ ਕੇ, ਇੱਕ ਬੜੀ ਭੈਣ ਹਰ ਛੋਟੀ ਭੈਣ ਸੀ, ਇਹਦਾ ਭਣੋਈਆ ਵੀ ਸੀ ਮਨਦੀਪ ਸਿੰਘ ਘਰੇ, ਉਹਨੂੰ ਵੀ ਪੁੱਛਿਆ ਵੀ ਭਾਈ ਗੁੜੀਆ ਨੂੰ ਕਿਉਂ ਨਹੀਂ ਤੁਸੀਂ ਇਨਸਾਫ ਦਵਾ ਰਹੇ?
ਹੂੰ।
ਉਹ ਕਹਿੰਦੇ ਇਹ ਤਾਂ ਮੈਂਟਲ ਹੈ ਜੀ, ਇਹਨੂੰ ਕੁਛ ਨਹੀਂ ਪਤਾ ਗੁੜੀਆ ਨੂੰ।
ਹੂੰ। ਹਾਂ।
ਉਲਟਾ ਜੀ ਉਹ ਕੁੜੀਆਂ ਨੂੰ ਮੈਂਟਲ ਘੋਸ਼ਿਤ ਕਰਨ 'ਤੇ ਲੱਗਿਆ ਹੋਇਆ ਸਾਰਾ ਪਰਿਵਾਰ।
ਅੱਛਾ ਜੀ।
ਹਾਂਜੀ, ਹੁਣ ਇਸ ਤੋਂ ਬਾਅਦ ਵੀ ਅਸੀਂ ਇਸ ਗੱਲਬਾਤ ਕਰਕੇ ਐਸ ਐਚ ਓ ਸਾਹਿਬ ਕੋਲੇ ਗਏ ਰਾਜਪੁਰਾ, ਉਹਨਾਂ ਨੂੰ ਦੱਸਿਆ ਵੀ ਕੁੜੀਆਂ ਨੂੰ ਇਹ ਹਾਜ਼ਰ ਨਹੀਂ ਕਰ ਰਹੇ, ਤਾਂ ਵੀ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਵੀ ਪੰਦਰਾਂ ਅਗਸਤ ਤੋਂ ਬਾਅਦ ਆਇਓ ਤੁਸੀਂ।
ਹੂੰ।
ਚਲੋ ਉਹ ਨਿਕਲਦੇ ਨਿਕਲਦੇ ਇੱਕ ਦਿਨ ਕੀ ਹੋਇਆ ਤਾਂ ਅਸੀਂ ਗੁੜੀਆ ਦਾ ਮੈਨੂੰ ਫੋਨ ਆਇਆ, ਪੰਜ ਛੇ ਦਿਨ ਪਹਿਲਾਂ ਦੀ ਗੱਲ ਹੈ, ਗੁੜੀਆ ਦਾ ਸ਼ਾਮ ਨੂੰ ਮੇਰੇ ਸਾਲੇ ਦੇ ਫੋਨ ਤੋਂ ਫੋਨ ਕੀਤਾ ਇਹਨੇ ਵੀ ਜੀਜਾ ਜੀ ਮੈਨੂੰ ਬੜੇ ਤੰਗ ਕਰ ਰਹੇ ਆ, ਟੌਰਚਰ ਕਰ ਰਹੇ ਆ, ਵੀ ਤੁਸੀਂ ਕਰੋ।
ਹੂੰ।
ਫਿਰ ਮੈਂ ਇਹਨੂੰ ਦੱਸਿਆ ਪੁੱਤ ਤੇਰੇ ਬਗੈਰ ਜਾਏ ਬਗੈਰ ਪੁਲਿਸ ਵਾਲੇ ਸਾਡੀ ਸੁਣਦੇ ਨਹੀਂ।
ਹੂੰ।
ਤਾਂ ਇਹ ਕਹਿੰਦੇ ਕੋਈ ਗੱਲ ਨਹੀਂ, ਮੈਂ ਸਵੇਰੇ ਵੀਰੇ ਨਾਲ ਆ ਜਾਂਦੀ ਹਾਂ। ਤਾਂ ਉਹ ਸਵੇਰੇ ਇਹ ਤਿਆਰ ਹੋ ਕੇ ਆਪਣੇ ਵੀਰੇ ਕੋਲੇ ਪਹੁੰਚੀ, ਤਾਂ ਨਾਲ ਦੀ ਨਾਲ ਦੀ ਪਰਿਵਾਰਕ ਮੈਂਬਰ ਇਹਦੀ ਭੈਣਾਂ ਛੋਟੀਆਂ ਅਤੇ ਇਹਦੇ ਪਰਿਵਾਰ ਦੇ ਜਿਹੜੇ ਵੀ ਹੈ ਸੀ ਜੀ, ਉਹ ਆ ਗਏ ਸਾਰੇ ਉੱਥੇ, ਉਹਨੇ ਗੁੜੀਆਂ ਨੂੰ ਲੈ ਗਏ ਜ਼ਬਰਦਸਤੀ ਲੈ ਗਏ ਜੀ।
ਹੂੰ। ਹੂੰ। ਅੱਛਾ ਜੀ, ਜ਼ਬਰਦਸਤੀ ਇਹਨੂੰ ਲੱਗੇ।
ਇਹਨੂੰ ਕਹਿੰਦੇ ਸਾਡੀ ਕੁੜੀ ਆ, ਉਹ ਮੇਰੇ ਸਾਲਾ ਸਾਹਿਬ ਵੀ ਬੋਲੇ, ਮੇਰੀ ਸਾਸੂ ਮਾਂ ਵੀ ਬੋਲੇ ਆ।
ਹੂੰ।
ਤਾਂ ਉਸ ਤੋਂ ਬਾਅਦ ਕੀ ਹੋਇਆ, ਇਹ ਜਦੋਂ ਗੁੜੀਆਂ ਨੂੰ ਲੈ ਗਏ ਤਾਂ ਅਸੀਂ ਸਾਲੇ ਨੇ ਮੈਨੂੰ ਫੋਨ ਕੀਤਾ, ਕਹਿੰਦਾ ਜੀਜਾ ਜੀ ਜਸਵਿੰਦਰ ਸਿੰਘ ਨੇ ਵੀ ਤੁਸੀਂ ਥਾਣੇ 'ਚ ਆ ਜਾਓ।
ਹੂੰ।
ਅਸੀਂ ਥਾਣੇ ਚਲੇ ਗਏ ਜੀ। ਥਾਣੇ 'ਚ ਐਸ I S I ਹੈ ਜੀ ਜੀਤ ਸਿੰਘ ਜੀ, ਉਹਨਾਂ ਨੂੰ ਗੱਲਬਾਤ ਦੱਸੀ ਅਸੀਂ ਸਾਰੀ। ਗੁਰਸੇਵਕ ਸਿੰਘ ਜੀ ਨਾਲ ਪਹਿਲਾਂ ਹੀ ਗੱਲ ਹੋਈ ਹੋਈ ਸੀ ਐਸ ਐਚ ਓ ਸਾਹਿਬ ਨਾਲ।
ਹੂੰ।
ਉਹਨਾਂ ਨੇ ਸਾਡੇ ਨਾਲ ਇੱਕ ਮੁਲਾਜ਼ਮ ਲੇਡੀ ਕਾਂਸਟੇਬਲ, ਦੋ ਮੁਲਾਜ਼ਮ ਸਾਡੇ ਨਾਲ ਭੇਜੇ। ਅਸੀਂ ਗੁੜੀਆਂ ਨੂੰ ਹਾਜ਼ਰ ਕਰਨ ਗਏ ਘਰੇ, ਤਾਂ ਇੰਨੀ ਦੇਰ 'ਚ ਕੁੜੀ ਦਾ ਚਾਚਾ ਸਰੂਪ ਸਿੰਘ, ਉਹਦੀ ਧਰਮ ਪਤਨੀ, ਦੋਨੋਂ ਜਣੇ ਲੈ ਕੇ ਇਹਨੂੰ ਗੁੜੀਆਂ ਨੂੰ ਕਿਤੇ ਗਾਇਬ ਹੋ ਗਏ ਜੀ।
ਅੱਛਾ ਜੀ।
ਤਾਂ ਉਸ ਤੋਂ ਹਾਂਜੀ ਹਾਂ, ਇਹ ਕੁੜੀ ਬਿਆਨ ਨਾ ਦੇ ਦੇ।
ਬਈ ਇਹ ਕੋਈ ਬਿਆਨ ਨਾ ਦੇ ਦੇਵੇ।
ਉਸ ਤੋਂ ਬਾਅਦ ਅਸੀਂ ਚਲੋ ਪੁੱਛਿਆ ਜੀ, ਘਰੇ 'ਚ ਪੁੱਛਿਆ ਤਾਂ ਗੁੜੀਆ ਦੀ ਇਹਦੀ ਗੁੜੀਆ ਦੀ ਬੜੀ ਸਿਸਟਰ ਸੰਦੀਪ ਕੌਰ ਉਹਦੀ ਕੁੜੀ ਹੈ, ਉਹਨੇ ਦੱਸਿਆ ਸਾਨੂੰ ਛੇ ਕੁ ਸਾਲ ਦੀ ਹੈ, ਉਹਨੇ ਸਾਨੂੰ ਦੱਸਿਆ ਵੀ ਮੇਰੀ ਨਾਨਾ ਨਾਨੀ ਵੀ ਇਹਨੂੰ ਲੈ ਕੇ ਕਿਤੇ ਬਾਬੇ ਕੋਲੇ ਗਏ ਆ।
ਹੂੰ। ਅੱਛਾ।
ਉਸ ਤੋਂ ਬਾਅਦ ਅਸੀਂ ਪੁਲਿਸ ਨੇ ਇਹਦੀ ਲੋਕੇਸ਼ਨ ਲਾਈ ਹੈ ਤਾਂ ਇਹਦੀ ਲੋਕੇਸ਼ਨ ਆਈ ਗਈ ਜੀ ਹਰਿਆਣੇ 'ਚ ਕਿਤੇ ਬਾਬੇ ਦੇ ਡੇਰੇ ਦੀ ਲੋਕੇਸ਼ਨ ਆਈ ਗਈ।
ਹੂੰ।
ਇਹਨੂੰ ਪੁਲਿਸ ਨੇ ਫੋਨ ਵੀ ਕੀਤਾ, ਇਹਦਾ ਚਾਚਾ ਜਿਹੜਾ ਸਰੂਪ ਸਿੰਘ, ਵੀ ਤੂੰ ਆ ਜਾ ਭਾਈ ਥਾਣੇ ਲੈ ਕੇ ਆਣਾ। ਕਦੇ ਕਹਿੰਦਾ ਜੀ ਚਾਰ ਵਜੇ ਆ ਰਿਹਾ ਮੈਂ, ਕਦੇ ਕਹਿੰਦਾ ਸਵੇਰੇ ਪੰਜ ਵੀ ਸਵੇਰੇ ਆ ਜਾਊਂਗਾ ਗਿਆਰਾਂ ਵਜੇ ਤੋਂ।
ਹੂੰ।
ਉਹ ਦੋ ਦਿਨ ਆਇਆ ਨਹੀਂ।
ਉਸ ਤੋਂ ਬਾਅਦ ਗੁੜੀਆ ਨੂੰ ਦੋ ਦਿਨ ਬਾਅਦ ਉਹ ਜਦੋਂ ਲੈ ਕੇ ਪਿੰਡ ਆਇਆ ਤਾਂ ਗੁੜੀਆ ਨੇ ਸਾਰੀ ਗੱਲਬਾਤ ਦੱਸੀ ਹੈ ਸਾਨੂੰ ਵੀ ਇੱਦਾਂ ਇੱਦਾਂ ਉਹ ਬਾਬੇ ਕੋਲੇ ਲੈ ਗਿਆ।
ਹੂੰ
ਉਲਟਾ ਉਹ ਆਪਣੇ ਭਣੋਈਏ ਕੋਲੇ ਸਰੂ ਉਹਦੇ ਕੋਲ ਗੁਰਮੀਤ ਸਿੰਘ ਕੋਲੇ ਸਮਗੌਲੀ ਲੈ ਕੇ ਗਿਆ ਗੁੜੀਆ ਨੂੰ ਰਾਤ ਨੂੰ।
ਅੱਛਾ।
ਦੋ ਦਿਨ ਗੁੜੀਆ ਨੂੰ ਉੱਥੇ ਹੀ ਰੱਖਿਆ ਇਹਨੇ।
ਉੱਥੇ ਬਾਈ ਕਿਉਂ ਰੱਖਦੇ ਸੀ? ਡਰ ਸੀ ਇਹਨਾਂ ਨੂੰ ਕੋਈ?
ਵੀ ਡਰ ਹੈ ਵੀਰ ਜੀ, ਪੂਰਾ ਡਰ ਹੈ ਵੀ ਉਹ ਸਮ- ਗੁੜੀਆ ਮੂੰਹ ਨਾ ਖੋਲਦੇ, ਵੀ ਸਾ- ਬਿਆਨ ਨਾ ਦੇ ਦੇ ਸਾਡੇ ਬਾਰੇ।
ਵੀ ਬਿਆਨ ਨਾ ਦੇ ਦੇ, ਪਰਦੇ ਪਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਪੂਰਾ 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 ਪਰਦਾ ਪਾਉਣ ਦੀ ਕੋਸ਼ਿਸ਼ ਕਰੀ ਜਾ ਰਹੀ ਹੈ ਜੀ।
ਹੂੰ।
ਕੁੜੀਆਂ ਨੂੰ ਕਿਤੇ ਇਨਸਾਫ ਨਹੀਂ ਮਿਲ ਰਿਹਾ।
ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ ਏ?
ਪੁਲਿਸ ਪ੍ਰਸ਼ਾਸਨ ਤਾਂ ਹੀ ਸਾਥ ਦਿੰਦਾ ਹੈ। ਹੁਣ ਕੱਲ੍ਹ ਸਾਡਾ ਐਫ ਆਈ ਆਰ ਹੋਣੀ ਸੀ, ਐਫ ਆਈ ਆਰ ਹੋਈ ਨਹੀਂ।
ਹੂੰ।
ਮੰਨ ਲਓ ਕੱਚੀ ਐਫ ਆਈ ਆਰ ਹੋਈ ਹੈ, ਪੱਕੀ ਐਫ ਆਈ ਆਰ ਨਹੀਂ ਹੋਈ।
ਹੂੰ।
ਉਹ ਕਹਿੰਦੇ ਜੀ ਗੁੜੀਆ ਨੂੰ ਕਹਿੰਦੇ ਸਾਨੂੰ ਜਗ੍ਹਾ ਦਿਖਾ ਕਿੱਥੇ ਲੈ ਕੇ ਗਿਆ।
ਪੁਲਿਸ ਕਹਿੰਦੀ,
ਪੁਲਿਸ ਕਹਿੰਦੀ ਹੈ। ਗੁੜੀਆ ਕਹਿੰਦੀ ਵੀ ਮੈਨੂੰ ਪਤਾ ਨਹੀਂ, ਮੈਂ ਤਾਂ ਕਦੇ ਘਰ ਤੋਂ ਬਾਹਰ ਵੀ ਨਹੀਂ ਨਿਕਲੀ ਸੌਖੀ ਜੀ, ਵੀ ਮੇਰੇ ਤਾਂ ਪਰਿਵਾਰ ਦੇ ਲੈ ਕੇ ਜਾਂਦੇ ਆ, ਪਰਿਵਾਰ ਦੇ ਛੱਡ ਦਿੰਦੇ ਆ ਮੈਨੂੰ, ਵੀ ਮੈਨੂੰ ਨਹੀਂ ਪਤਾ ਇਸ ਗੱਲ ਦਾ ਵੀ ਤੁਸੀਂ।
ਹਾਂ, ਹੂੰ।
ਇਹਨੇ ਉਲਟਾ ਇਹੀ ਕਿਹਾ ਉੱਥੇ ਥਾਣੇ 'ਚ ਵੀ ਤੁਸੀਂ ਗੁਰਮੀਤ ਸਿੰਘ ਨੂੰ ਚੱਕੋ, ਉਹ ਤੋਂ ਪੁੱਛੋ ਜੀ।
ਹੂੰ।
ਇਹਨੇ ਕਿਹਾ ਜੀ। ਚਲੋ ਉਸ ਤੋਂ ਬਾਅਦ ਉਹਨਾਂ ਨੇ ਥੋੜ੍ਹੀ ਬਹੁਤੀ ਕਾਰਵਾਈ ਕੀਤੀ ਹੈ ਜੀ।
ਹੂੰ।
ਅੱਜ ਕੁੜੀਆ ਦਾ ਮੈਡੀਕਲ ਹੋਣਾ ਸੀ।
ਅੱਛਾ।
ਅੱਜ ਮੈਡੀਕਲ ਹੋਣਾ ਸੀ ਤਾਂ ਸਵੇਰੇ ਮੇਰੇ ਪਿੰਡ, ਇਹ ਮੇਰਾ ਪਿੰਡ ਕਰਾਲਾ, ਬਨੂੜ ਦੇ ਕੋਲੇ ਪਿੰਡ ਹੈ ਜੀ ਮੇਰਾ, ਤਾਂ ਗੁੜੀਆ ਮੇਰੇ ਕੋਲੇ, ਐਸ ਐਚ ਓ ਸਾਹਿਬ ਨੂੰ ਸਭ ਪਤਾ ਵੀ ਗੁੜੀਆ ਮੇਰੇ ਕੋਲ ਹੈ।
ਹੂੰ। ਹਾਂ। ਹਾਂ।
ਤਾਂ ਜੀ ਉਹਨਾਂ ਨੇ ਕੀ ਕੀਤਾ ਅੱਜ ਪਤਾ ਨਹੀਂ ਲੱਗਿਆ, ਤਾਂ ਇਹਦੇ ਕੁੜੀ ਦੇ ਤਿੰਨੋਂ ਭੈਣਾਂ, ਇਹ ਦੋਨੋਂ ਭਣੋਈਏ ਇਹਦੇ, ਔਰ ਇੱਕ ਇਹਦਾ ਚਾਚਾ, ਇੱਕ ਇਹਦੀ ਬੂਆ ਮੇਰੇ ਪਿੰਡ ਆ ਗਏ ਜੀ।
ਹੂੰ। ਹਾਂ। ਹੂੰ। ਅੱਛਾ।
ਮੇਰੇ ਪਿੰਡ ਪਹਿਲਾਂ ਸਰਪੰਚ ਕੋਲੇ ਗਏ ਹੁਣੇ, ਕੱਲ੍ਹ ਕੱਲ੍ਹ ਸਰਪੰਚ ਨੇ ਮਨਾ ਕਰਤਾ ਵੀ ਤੁਸੀਂ ਇੱਦਾਂ ਨਹੀਂ। ਅੱਜ ਫੇਰ ਸਰਪੰਚ ਕੋਲੇ ਗਏ ਤਾਂ ਸਵੇਰੇ ਇਹ ਸਾਢੇ ਛੇ ਵਜੇ ਦੇ ਮੇਰੇ ਪਿੰਡ ਪੂਰੀ ਰੇਕੀ ਕਰ ਰਹੇ ਸੀ ਸਾਡੀ, ਵੀ ਗੁੜੀਆ ਇਹਦੇ ਕੋਲੇ ਹੈਗੀ ਹੈ, ਵੀ ਗੁੜੀਆ ਅਸੀਂ ਲੈ ਕੇ ਜਾਣੀ ਹੈ।
ਹੂੰ। ਹਾਂ। ਹੂੰ।
ਉਸ ਤੋਂ ਬਾਅਦ ਇਹ ਸਾਢੇ ਕੁ ਸੱਤ ਵਜੇ ਸਾਡੇ ਘਰ ਵੜ ਗਏ ਜੀ।
ਹਾਂ।
ਇਹਨਾਂ ਨੇ ਮੇਰੇ ਨਾਲ ਧੱਕੋ ਮੁੱਕੀ ਕੀਤਾ ਜੀ।
ਹਾਂ।
ਕੁੜੀਆਂ ਨੂੰ ਖੋਹਣ ਲੱਗੇ ਤਾਂ ਗੁੜੀਆਂ ਨੂੰ ਖਿੱਚ ਕੇ ਲੈਣ ਲੱਗੇ ਦੀ ਬੂਆ ਨੇ ਧੱਕੇ ਘਰ ਘਰ ਤੋਂ ਲੈ ਕੇ ਜਾ ਰਹੇ, ਕੁੜੀਆਂ ਦੇ ਕੱਪੜੇ ਵੀ ਪਾੜੇ ਆ ਜੀ।
ਅੱਛਾ, ਗੁੜੀਆਂ ਨੂੰ ਧੱਕੇ ਨਾਲ ਤੁਹਾਡੇ ਘਰ ਤੋਂ ਲੈ ਕੇ ਜਾ ਰਹੇ ਸੀ ਅੱਜ? ਹੂੰ।
ਇਹ ਤਾਂ ਸਾਡੇ ਕੋਲੇ ਹੈਗੇ ਵੀ ਅੰਦਰ ਵੜ ਗਏ ਸੀ ਜੀ ਘਰ 'ਚ ਵੜ।
ਤੁਹਾਡੇ ਘਰ ਅੰਦਰ ਵੜ ਕੇ ਕੀਤਾ ਇਹ ਕੁਛ? ਕਿੰਨੇ ਬੰਦੇ ਸੀ?
ਇਹ ਹੈਗੇ ਜੀ ਇਹਦਾ ਚਾਚਾ ਜੀ ਸਰੂਪ ਸਿੰਘ, ਦੋਨੋਂ ਭਣੋਈਏ ਦੇ, ਇੱਕ ਮਨਦੀਪ ਸਿੰਘ, ਇੱਕ ਜਗਤਾਰ ਸਿੰਘ, ਹਰ ਜੀ ਉਹਦੇ ਨਾਲ ਇਹਨਾਂ ਦੀ ਬੂਆ, ਤਿੰਨੋਂ ਭੈਣਾਂ ਇਹਦੀਆਂ, ਉਹ ਵੀ ਨਾਲ ਸੀ ਜੀ।
ਹਾਂ। ਹੂੰ। ਹੂੰ। ਅੱਛਾ।
ਉਸ ਤੋਂ ਬਾਅਦ ਇਹਨੇ ਕੀ ਕੀਤਾ, ਹੱਥੋਂ ਪਾਈ ਤਾਂ ਚਲੋ ਗੁੜੀਆਂ ਨੂੰ ਅਸੀਂ ਸਾਡੇ ਪੜੋਸੀਆਂ ਦੇ ਘਰੇ ਬਚਾਤਾ, ਉੱਥੇ ਚਲੇ ਗਏ ਜੀ, ਉਹਨਾਂ ਦੇ ਘਰੇ ਲੱਗੇ ਹੰਗਾਮਾ ਕਰਨਾ।
ਹੂੰ।
ਉੱਥੇ ਕੁੜੀਆਂ ਨੇ ਗਾਹ ਪਾਤਾ, ਪੂਰਾ ਪਿੰਡ ਇਕੱਠਾ ਹੋ ਗਿਆ ਜੀ ਸਾਡਾ।
ਹੂੰ।
ਮੇਰਾ ਪਿੰਡ ਪੀਰਾ ਪੂਰਾ ਗਵਾਹੀ ਦੇਣ ਨੂੰ, ਸਰਪੰਚ ਬਕਾਇਦਾ ਗਵਾਹੀ ਦੇਣ ਨੂੰ ਤਿਆਰ ਹੈ ਵੀ ਇਹਨਾਂ ਨੇ ਸਾਡੇ ਨਾਲ ਇੱਦਾਂ ਕੀਤਾ।
ਹੂੰ। ਹੂੰ।
ਹਾਂਜੀ, ਹੁਣ ਇਸ ਗੱਲ ਕਿ ਅਸੀਂ ਤਾਂ ਇਹ ਕਹਿ ਰਹੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਕੁੜੀਆਂ ਨੂੰ।
ਬਾਈ, ਕੋਈ ਸੀਸੀਟੀਵੀ ਫੋਟੋ 'ਚ ਕੋਈ ਵੀਡੀਓ ਵਗੈਰਾ ਬਣੀ ਹੈ ਉਹਨਾਂ ਦੀ?
ਅਸੀਂ ਮੈਂ ਵੀਡੀਓ ਬਣਾਈ ਹੈ ਜੀ, ਕੁੜੀ ਮੈਨੂੰ ਗਾਲਾਂ ਕੱਢਦੀ ਹੈ ਵੀ ਤੂੰ ਸ਼ੇਰ ਬਣਿਆ, ਉਹਨਾਂ ਦੀ ਕੁੜੀ ਹੈ ਛੋਟੀ, ਮੇਰੇ ਕੋਲ ਵੀਡੀਓ ਬਣੀ ਹੋਈ ਹੈ ਜੀ, ਮੈਂ ਦਿਖਾ ਦਿੰਦਾ ਤੁਹਾਨੂੰ ਵੀਡੀਓ।
ਹੂੰ। ਬਾਈ ਕਿਉਂ ਇਦਾਂ ਬਈ ਡਰ ਆ ਬਈ ਇਹ ਮਾਮਲੇ ਨੂੰ ਦਬਾਏ ਦਈਏ, ਜੇ ਕੁੜੀ ਤੁਹਾਡੇ ਕੋਲ ਰਹੂਗੀ ਤਾਂ ਤੁਸੀਂ ਕਾਰਵਾਈ ਕਰਾਏਂਗੇ ਉਹ?
ਪੂਰੇ ਪੂਰ ਸਾਡੇ ਕੋਲੇ ਰਹੇਗੀ ਜੀ, ਕਾਰਵਾਈ ਹੋਏਗੀ ਜੀ ਪੂਰੀ।
ਹੂੰ।
ਉਲਟਾ ਇਹੀ ਹੈ ਵੀ ਗੁੜੀਆ ਨੇ ਵੀ ਸਾਨੂੰ ਕਈ ਬਿਆਨ ਦਿੱਤੇ ਆ ਬਾਅਦ ਚ ਆ ਕੇ।
ਹੂੰ।
ਗੁੜੀਆ ਜਦੋਂ ਆਪਣੇ ਚਾਚੇ ਨਾਲ ਗਈ ਹੈ, ਗੁੜੀਆ ਨੇ ਸਾਨੂੰ ਆ ਕੇ ਬਿਆਨ ਦਿੱਤੇ ਆ ਵੀ ਜੀਜਾ ਜੀ ਇਹਨਾਂ ਨੂੰ ਮੇਤੋਂ ਕੋਰਟ 'ਚ ਵੀ ਐਫੀਡੇਵਿਟ ਬਣਵਾਏ ਆ, ਬੋਲ ਕੇ ਵੀ ਗੁੜੀਆ ਤੋਂ ਬੋਲਵਾ ਕੇ ਵੀ ਬੁਲਵਾਇਆ ਵੀ ਮੇਰਾ ਜਿਹੜਾ ਛੋਟਾ ਜੀਜਾ ਉਹਦੇ ਨਾਲ ਤੂੰ ਇਹ ਕਹਿ ਵੀ ਉਹ ਮੇਰੇ ਨਾਲ ਗਲਤ ਹੈ, ਮੇਰੇ ਬਾਰੇ ਗੁਰਵਿੰਦਰ ਸਿੰਘ।
ਅੱਛਾ। ਹੂੰ। ਅੱਛਾ, ਤੁਹਾਡੇ ਬਾਰੇ ਗਲਤ ਹੈ, ਇਹਨਾਂ ਤੋਂ ਵੀਡੀਓ ਵੀ ਬਣਵਾਈ ਆ, ਕੋਈ ਐਫੀਡੇਵਿਟ ਵੀ ਲੱਤੇ ਨੇ?
ਹਾਂ, ਇਹ ਵੀਡੀਓ, ਹਾਂਜੀ, ਐਫੀਡੇਵਿਟ ਵੀ ਲਿਖਵਾਏ ਆ ਜੀ।
ਅੱਛਾ।
ਉਲਟਾ ਕਿਸੇ ਬਾਬੇ ਕੋਲੇ ਜਾ ਕੇ ਸਾਡੇ ਪਰਿਵਾਰਕ ਮੈਂਬਰਾਂ ਦੀ ਸਾਰਿਆਂ ਦੀ ਫੋਟੋਆਂ ਸਾੜੀਆਂ ਗਈਆਂ।
ਅੱਛਾ ਜੀ।
ਹੁਣ ਸਾਨੂੰ ਉਹ ਤਾਂ ਚਲੋ ਉਹਦਾ ਮ- ਪਰਮਾਤਮਾ ਜਾਣੂ ਜਾਣਾ, ਸਾਨੂੰ ਉਹਦਾ ਕੋਈ ਉਹ ਨਹੀਂ ਹੈਗਾ, ਪਰ ਗੱਲ ਹੈ ਨਾ ਵੀ ਇਹ ਪਰਿਵਾਰਕ ਮੈਂਬਰ ਕੋਸ਼ਿਸ਼ ਪੂਰੀ ਕਰ ਰਹੇ ਨੇ ਜੀ।
ਹਾਂਜੀ। ਪਰ ਇਹ ਕੋਸ਼ਿਸ਼ਾਂ ਕਰ ਰਹੇ ਨੇ ਪੂਰੀਆਂ। ਹੂੰ।
ਹੁਣ ਇਹਨਾਂ ਨੂੰ ਕੱਲ੍ਹ ਸਾਡੇ ਨਾਲ ਏਐਸਆਈ ਸਾਹਿਬ ਆਏ ਸੀ, ਜਿਹੜੀ ਐਸਆਈ ਮੈਡਮ ਆਏ ਸੀ, ਉਹਨਾਂ ਨੇ ਵੀ ਸਾਨੂੰ ਬਹੁਤ ਜ਼ੋਰ ਲਾਇਆ ਵੀ ਤੁਸੀਂ ਕੰਪਰੋਮਾਈਜ਼ ਕਰੋ।
ਹੂੰ ਅੱਛਾ।
ਉਹਨਾਂ ਨੇ ਸਾਡੇ ਸੁਣੀ ਨਹੀਂ ਪਹਿਲਾਂ ਤਾਂ।
ਬਾਈ, ਕੋਈ ਸਿਆਸੀ ਪ੍ਰੈਸ਼ਰ ਆ ਜਾਂ ਪੈਸੇ ਕਰਕੇ ਪੁਲਿਸ ਕਿਉਂ ਨਹੀਂ?
ਪੈਸੇ ਪੈਸੇ ਕਰਕੇ ਹੀ ਹੋ ਰਿਹਾ ਜੀ ਸਾਰਾ। ਉਹਨਾਂ ਕੋਲੇ ਪੈਸਾ ਸੀ, ਹੈਗੇ ਗਰੀਬ ਦਾਬੇ ਵਾਲੇ ਬੰਦੇ।
ਹੂੰ
ਅਸੀਂ ਤਾਂ ਕੁੜੀ ਦਾ ਸਾਥ ਦੇ ਰਹੇ ਹਾਂ। ਮੈਂ ਤਾਂ ਕਹਿੰਦਾ ਵੀ ਮੇਰੀ ਧੀ ਵਰਗੀ ਹੈ ਇਹ, ਇਹਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ ਹਾਂ
ਉਲਟਾ ਗੁੜੀਆਂ ਨੇ ਅੱਜ ਮੈਨੂੰ ਬਹੁਤ ਗਲਤ ਬੋਲਿਆ ਉੱਥੇ, ਬਹੁਤ ਐਨੇ ਸ਼ਬਦ ਬੋਲੇ, ਮੈਂ ਤੁਹਾਨੂੰ ਦੱਸ, ਬੜੀ ਭੈਣਾਂ ਨੇ, ਛੋਟੀ ਭੈਣਾਂ ਨੇ ਬਹੁਤ ਕੁਝ ਬੋਲਿਆ ਮੈਨੂੰ।
ਹੂੰ ਇਹਦੀ ਬੜੀ ਭੈਣ ਨੇ ਜਾਂ ਕੀ? ਹੂੰ
ਕਹਿੰਦਾ ਤੂੰ ਰੱਖ ਇਹਨੂੰ, ਤੂੰ ਤੂੰ ਜੋ ਮਰਜ਼ੀ ਕਰ ਇਹਦੇ ਨਾਲ, ਬਹੁਤ ਕੁਝ ਬੋਲੀਆਂ ਜੀ।
ਹੂੰ
ਮੈਂ ਇਹ ਬਸ ਇੱਕ ਬਰਦਾਸ਼ਤ ਕਰਦਾ ਰਿਹਾ ਅੱਜ।
ਹੂੰ
ਮੇਰੇ ਪਰਿਵਾਰ 'ਚ ਮੇਰੇ ਫਾਦਰ ਸਾਹਿਬ ਨਾਲ, ਮੇਰੇ ਫਾਦਰ ਸਾਹਿਬ ਵੀ ਆ ਗਏ, ਉਹਨਾਂ ਨਾਲ ਵੀ ਧੱਕੋ ਮੁੱਕੀ ਹੁੰਦੇ ਰਹੇ ਹੈ। ਮੇਰੀ ਵਾਈਫ ਨਾਲ ਬਹੁਤ ਧੱਕੇ, ਮੇਰੇ ਪੜੋਸੀ ਹੈ ਜੀ, ਉਹਨਾਂ ਨਾਲ ਵੀ ਬਹੁਤ ਧੱਕੋ ਮੁੱਕੀ ਹੋਏ ਹੈ ਕਿ ਉਹਨਾਂ ਨੇ ਮੇਰਾ ਸਾਥ ਦਿੱਤਾ।
ਹੂੰ ਹੂੰ ਮਜਬੂਰੀ ਚੱਕਣ ਦੀ ਕੋਸ਼ਿਸ਼ ਸੀ।
ਪੂਰੀ ਪੂਰੀ ਚੱਕਣ ਦੀ ਕੋਸ਼ਿਸ਼ ਸੀ ਜੀ। ਹਾਂ ਜੀ ਹਾਂ।
ਹੂੰ
ਉਲਟਾ ਫਿਰ ਸਾਨੂੰ ਕਹਿੰਦੇ, ਅਸੀਂ ਤਾਂ ਕਿਹਾ ਵੀ ਤੁਸੀਂ ਪੁਲਿਸ ਲੈ ਕੇ ਆ ਜਾਓ, ਜੇ ਪੁਲਿਸ ਤੁਹਾਨੂੰ ਕੁੜੀਆ ਕਹਿੰਦੀ ਹੈ ਲੈ ਜਾਓ।
ਹੂੰ
ਕੁੜੀਆਂ ਨੇ ਪਿੰਡ ਦੇ ਬਿਆਨ ਦਿੱਤਾ, ਸਰਪੰਚ ਨੂੰ ਵੀ ਦਿੱਤਾ ਬਿਆਨ ਵੀ ਮੈਂ ਨਹੀਂ ਜਾਣਾ ਚਾਹੁੰਦੀ ਜੀ, ਮੈਂ ਤਾਂ ਜੀਜਾ ਜੀ ਕੋਲ ਨਾਲ ਹੀ ਰਹਿਣਾ ਇਹਨਾਂ ਦੇ।
ਹੂੰ ਬਾਈ, ਜੇ ਦੇਖਿਆ ਜਾਵੇ ਪੁਲਿਸ ਪ੍ਰਸ਼ਾਸਨ ਨੇ ਅੱਜ ਮੈਡੀਕਲ ਨੂੰ ਕਿਹਾ ਸੀ, ਫਿਰ ਤੁਸੀਂ ਮੈਡੀਕਲ ਵਾਸਤੇ ਤੁਹਾਨੂੰ ਕੋਈ ਆਇਆ ਮੈਸੇਜ?
ਕੋਈ ਸਾਨੂੰ ਕੋਈ ਮੈਸੇਜ ਨਹੀਂ ਆਇਆ ਜੀ। ਅਸੀਂ ਤਾਂ ਉੱਧਰ ਉਲਝੇ ਹੋਏ ਹਾਂ ਸਵੇਰ ਦੇ, ਕਿਉਂ ਮੈਂ ਔਨਲਾਈਨ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕਰਤੀ ਜੀ, ਉਹਨਾਂ ਕਰਕੇ ਸਾਨੂੰ ਹੁਣ ਸਾਰਾ ਸਵੇਰ ਦੇ।
ਹੂੰ ਹੂੰ ਪੁਲਿਸ ਨੂੰ ਨਹੀਂ ਫਿਰ ਸਾਥ ਨਹੀਂ ਦਿੱਤਾ ਪੁਲਿਸ ਨੇ ਕੋਈ?
ਪੁਲਿਸ ਨੇ ਜੀ, ਏਐਸਆਈ ਸਾਹਿਬ ਸਾਨੂੰ ਕਹਿੰਦੇ ਤੇ ਵੀ ਆ ਪੁਲਿਸ ਆ ਰਹੀ ਹੈ ਜੀ, ਸਾਡੇ ਤੱਕ ਕੋਈ ਨਹੀਂ ਪਹੁੰਚਿਆ ਜੀ।
ਹੂੰ ਅੱਛਾ।
ਹਾਂਜੀ, ਉਲਟਾ ਜੇ ਤੋਂ ਮੇਰੇ ਪਰਿਵਾਰਕ ਮੈਂਬਰ, ਮੇਰੇ ਪੜੋਸ ਦੇ ਵਾਲੇ ਨਾ ਸਾਥ ਦਿੰਦੇ ਤਾਂ ਉਲਟਾ ਸਾਡੇ ਨਾਲ ਕੁਝ ਵੀ ਹੋ ਸਕਦਾ ਸੀ, ਕਿ ਸਾਨੂੰ ਕੁਝ ਵੀ ਕਰ ਸਕਦੇ ਸੀ ਉਹ।
ਹੂੰ
ਇਹ ਤਾਂ ਇਹ ਹੈ ਵੀ ਚਲੋ ਪਰਿਵਾਰਕ ਮੈਂਬਰ ਪਿੰਡ 'ਚ ਸਾਂਝ ਹੁੰਦੀ ਹੈ ਸਾਡੀ, ਸਾਰੇ ਪਿੰਡ 'ਚ ਸਾਂਝ ਹੈ ਜੀ, ਪਰ ਲੋਕੀ ਆ ਗਏ, ਇਕੱਠੇ ਹੋ ਗਏ, ਸਾਡਾ ਬਚਾਅ ਹੋ ਗਿਆ।
ਹੂੰ ਹੂੰ ਬਾਈ, ਜੇ ਦੇਖਿਆ ਜਾਵੇ ਗੁੱਡੀਆਂ ਨਾਲ ਜਦੋਂ ਇੰਨਾ ਗਲਤ ਹੋਇਆ, ਪਿੰਡ ਦੀ ਪੰਚਾਇਤ ਗੁੱਡੀਆ ਦੀ, ਹੋਰ ਬਹੁਤ ਸਾਰੇ ਪਤਵੰਤੇ ਸੱਜਣ ਹੁੰਦੇ ਨੇ, ਉਹੀ ਸਟੈਂਡ ਕਰ ਜਾਂਦੇ ਨੇ, ਕੋਈ ਵੀ ਨਹੀਂ ਪਿੰਡ 'ਚ ਉੱਠਿਆ।
ਹਾਂਜੀ ਹਾਂਜੀ। ਕੋਈ ਨਹੀਂ ਉੱਠਿਆ ਜੀ। ਪੂਰਾ ਗੁੜੀਆਂ ਨੇ ਪੰਚਾਇਤ 'ਚ ਵੀ ਰੌਲਾ ਪਾਇਆ ਹੈ ਜੀ।
ਹੂੰ
ਪੂਰਾ ਪੰ ਆਪਣੇ ਸਰਪੰਚ ਸਾਹਿਬ ਹੈ ਜੀ ਬਲਵਿੰਦਰ ਸਿੰਘ, ਉਹਨਾਂ ਨੂੰ ਜੀ ਕੁੜੀਆਂ ਨੇ ਪੂਰੇ ਬਿਆਨ ਦਿੱਤੇ ਆ।
ਹੂੰ
ਪੂਰੀ ਪੰਚਾਇਤ 'ਚ ਲੇਡੀਜ਼ ਵੀ ਹੈਗੀਆਂ ਦੋ ਪੰਚਾਇਤ ਮੈਂਬਰ, ਉਹਨਾਂ ਨੂੰ ਵੀ ਬਿਆਨ ਦਿੱਤੇ ਆ।
ਹੂੰ
ਉਲਟਾ ਪੰਚਾਇਤ ਮੈਂਬਰ ਸਾਨੂੰ ਗਾਲਾਂ ਕੱਢ ਰਹੇ ਆ।
ਹੂੰ
ਉਲਟਾ ਜਿਹੜੀ ਲੇਡੀਜ਼ ਲੇਡੀਜ਼ ਹੈ ਨਾ ਪੰਚਾਇਤ ਮੈਂਬਰ, ਉਹ ਸਾਨੂੰ ਪੂਰੀ ਗਾਲਾਂ ਕੱਢ ਰਹੇ ਆ। ਅਸੀਂ ਜਾਂਦੇ ਹਾਂ ਤਾਂ ਮੈਨੂੰ, ਮੈਂ ਜਦੋਂ ਵੀ ਪਿੰਡ ਆਪਣੇ ਸਹੁਰੇ ਜਾਂਦਾ ਤਾਂ ਉਲਟਾ ਸੁਲਟਾ ਬੋਲਦੇ ਆ ਸਾਨੂੰ।
ਹੂੰ ਨਹੀਂ, ਤੁਹਾਡੇ ਨਾਲ ਇਦਾਂ ਕਿਉਂ ਕਰ ਰਹੇ ਨੇ? ਤੁਸੀਂ ਤਾਂ ਇਨਸਾਫ ਦੀ ਲੜਾਈ ਲੜ ਰਹੇ ਹੋ।
ਇਹ ਕਿਉਂ ਮੈਂ ਇਸੇ ਕਰਕੇ ਸਾਡੇ ਨਾਲ ਇਹੀ ਹੋ ਰਿਹਾ ਕਿ ਮੈਂ ਗੁੜੀਆ ਦਾ ਸਾਥ ਦੇ ਰਿਹਾ, ਕਿਉਂ ਮੇਰੀ ਧੀ ਵਰਗੀ ਹੈ ਜੀ, ਮੈਂ ਤਾਂ ਆਪਣੀ ਧੀ ਸਮਝੀ ਹੈ।
ਹੂੰ ਹੂੰ
ਮੇਰੀ ਧੀ ਨਾਲ ਕੋਈ ਇੱਦਾਂ ਕਰੇ, ਮੈਂ ਵੀ ਧੀ ਦਾ ਬਾਪ ਹੈ ਜੀ ਇੱਕ ਦਾ।
ਹੂੰ
ਇਹ ਤਾਂ ਫੇਰ ਵੀ ਮੇਰੇ ਤੋਂ ਚਾਹੇ ਰਿਸ਼ਤੇ 'ਚ ਸਾਲੀ ਲੱਗਦੀ ਹੈ, ਪਰ ਮੇਰੀ ਧੀ ਹੈ ਤਾਂ ਧੀ ਵਰਗੀ ਹੈ ਜੀ।
ਬਾਈ, ਜਿਹੜਾ ਫੁੱਫੜ ਆ ਉਹਨਾਂ ਦੇ ਵੀ ਬੱਚੇ ਹੋਣੇ, ਉਹਨਾਂ ਦੇ ਵੀ।
ਫੁੱਫੜ ਦੀ ਧੀ ਵਿਆਹਣ ਨੂੰ ਹੈ ਜੀ, ਧੀ ਦੀ ਹੈਗੇ ਦੋ ਬੇਟੇ ਆ ਉਹਨਾਂ ਕੋਲੇ, ਧੀ ਵਿਆਹੀ ਵਿਆਹਣ ਨੂੰ ਹੈ, ਇਸ ਤੋਂ ਵੱਡੀ ਹੈ ਗੁੜੀਆ।
ਹੂੰ ਅੱਛਾ।
ਉਹਨੂੰ ਇਹ ਸ਼ਰਮ ਨਹੀਂ ਆਉਂਦੀ, ਉਹਦੀ ਵਾਈਫ ਨੂੰ ਸ਼ਰਮ ਨਹੀਂ ਆ ਰਹੀ, ਜਿਹੜੀ ਮੇਰੇ ਪਰਿਵਾਰ 'ਚ ਜਾ ਜਾ ਕੇ ਲੜ ਰਹੀ ਹੈ, ਮੇਰੇ ਨਾਲ ਲੜ ਰਹੀ ਹੈ, ਇੱਥੇ ਥਾਣਿਆਂ 'ਚ ਫਿਰਦੀ ਪਈ ਹੈ ਜੀ।
ਹੂੰ
ਕੱਲ੍ਹ ਸਾਨੂੰ ਕਹਿੰਦੇ ਤੁਹਾਨੂੰ ਥਾਣੇ 'ਚ ਬੁਲਾਇਆ ਸੀ, ਸਾਡੇ ਤੇ ਕੋਈ ਸੁਨੇਹਾ ਨਹੀਂ ਆਇਆ। ਇਹ ਕਹਿੰਦੇ ਸਾਨੂੰ ਤਾਂ ਪੰਜ ਵਜੇ ਥਾਣੇ 'ਚ ਬੁਲਾਇਆ ਸੀ, ਸਾਨੂੰ ਕਿਸੇ ਦੀ ਫੋਨ ਨਹੀਂ ਆਇਆ ਜੀ, ਨਾ ਕਾਲ ਆਈ ਹੈ।
ਹੂੰ ਹੂੰ
ਅਸੀਂ ਥਾਣੇ 'ਚ ਤਾਂ ਹੀ ਜਾਂਦੇ।
ਹੁਣ ਮੰਗ ਕੀ ਕਰਦੇ ਹੋ ਬਾਈ?
ਮੰਗ ਤਾਂ ਮੈਂ ਇਹੀ ਕਰਦਾ ਵੀ ਮੇਰੀ ਧੀ ਹੈ ਜੀ, ਇਹਨੂੰ ਇਨਸਾਫ ਮਿਲਣਾ ਚਾਹੀਦਾ ਜਿੱਦਾਂ ਮਰਜ਼ੀ ਹੋਵੇ ਜੀ, ਇਹਨੂੰ ਇਨਸਾਫ ਮਿਲਣਾ ਚਾਹੀਦਾ।
ਜੀ।
ਇਹ ਜੇ ਆਪਣੇ ਸੱਚ ਦੀ ਲੜਾਈ ਲੜ ਰਹੇ ਤਾਂ ਇਸੇ ਲਈ ਇਨਸਾਫ ਲਈ ਲੜ ਰਹੇ ਹਾਂ ਜੀ ਆਪਾਂ।
ਹੂੰ ਗੁੜੀਆ ਨਾਲ ਵੀ ਗੱਲ ਕਰਦੇ ਆ, ਆਜੋ ਪੁੱਤੂ ਉਰੇ ਆਜੋ।
ਕੀ ਹੋਇਆ ਪੁੱਤ ਤੁਹਾਡੇ ਨਾਲ? ਕਿੰਨੀ ਤਰੀਕ ਨੂੰ ਕੀ ਸਾਰੀ ਘਟਨਾ ਹੋਈ?
ਮੇਰੇ ਫੁੱਫੜ ਜੀ ਉਰੇ ਤੋਂ ਲੈ ਕੇ ਗਿਆ ਤਾ ਜੀ ਹੋ ਸਮਗੋਲੀ ਦੋ ਤਰੀਕ ਨੂੰ ਲੈ ਕੇ ਗਿਆ ਤਾ ਜੀ, ਸੱਤਵੇਂ ਮਹੀਨੇ ਦੀ ਜੀ।
ਕਿੰਨੀ ਤਰੀਕ ਨੂੰ? ਦੋ ਤਰੀਕ ਨੂੰ ਤੁਹਾਨੂੰ ਲੈ ਗਿਆ ਇੱਥੋਂ ਬਕਸੀ ਵਾਲੇ ਤੋਂ?
ਹਾਂਜੀ।
ਕਿੱਥੇ ਲੈ ਕੇ ਗਿਆ ਉਹ?
ਰੂਮਾਂ ਲੈ ਕੇ ਗਿਆ ਤਾ ਜੀ, ਗਲਤ ਕੰਮ ਕਰਿਆ ਜੀ ਇਹਨੇ ਸਾਰਾ।
ਅੱਛਾ।
ਜੂਸ ਮੈਂ ਪਹਿਲਾਂ ਕੁਛ ਮਿਲਾ ਕੇ ਦੇਤੇ ਜੀ ਇਹਨਾਂ ਨੇ, ਫਿਰ ਜਾ ਕੇ ਗਲਤ ਕੰਮ ਕਰਤੇ ਜੀ ਇਹਨੇ ਜਾ ਕੇ ਸਾਰਾ।
ਹੂੰ। ਫਿਰ ਤੁਹਾਨੂੰ ਅਹ, ਕਿੱਥੇ ਉਹ ਤੋਂ ਬਾਅਦ ਤੁਹਾਨੂੰ ਬਕਸੀ ਵਾਲੇ ਛੱਡ ਗਿਆ ਜਾਂ ਆਪਣੇ ਪਿੰਡ ਲੈ ਗਿਆ?
ਆਪਣੇ ਪਿੰਡ ਲੈ ਕੇ ਗਿਆ ਜੀ।
ਕਿਹੜਾ ਪਿੰਡ ਆ ਉਹਦਾ?
ਸਮਗੋਲੀ ਜੀ।
ਸਮਗੋਲੀ। ਤੁਸੀਂ ਜਾ ਕੇ ਪਰਿਵਾਰ 'ਚ ਆਪਣੀ ਭੂਆ ਨੂੰ, ਕਿਸੇ ਰਿਸ਼ਤੇਦਾਰ ਨੂੰ ਨਹੀਂ ਦੱਸਿਆ?
ਬੁਆ ਨੂੰ ਵੀ ਦੱਸਿਆ ਤਾ ਜੀ, ਯਕੀਨ ਨਹੀਂ ਜੀ ਕਰਿਆ ਉਹਨੇ ਗੱਲ ਦਾ ਜੀ।
ਹਾਂ। ਕੀ ਕਹਿੰਦੀ ਭੂਆ?
ਬੁਆ ਕਹਿੰਦੀ ਝੂਠ ਬੋਲ ਰਹੀ ਹੈ ਜੀ, ਤੇਰੀ ਅੱਗ ਲੱਗ ਰਹੀ ਹੈ ਕਹਿੰਦੀ ਜੀ ਗਣਮਾ, ਉਲਟ ਬੋਲ ਰਹੀ ਹੈ ਜੀ ਵਿਰੁੱਧ, ਸ਼ਰਮ ਨਹੀਂ ਆਉਂਦੀ ਜੀ ਉਹਨੂੰ ਵੀ।
ਅੱਛਾ। ਹੂੰ। ਅੱਛਾ, ਫਿਰ ਤੁਸੀਂ ਪਰਿਵਾਰ 'ਚ ਕੌਣ ਕੌਣ ਆ ਤੁਹਾਡੇ?
ਦੋ ਭੈਣਾਂ ਜੀ ਮੇਰੀਆਂ ਵਿਆਹੀ ਵੀਆਂ, ਚਾਰ ਭੈਣਾਂ ਜੀ ਅਸੀਂ, ਦੋ ਵਿਆਹੀ ਵੀਆਂ ਜੀ, ਦੋ ਕੁਆਰੀਆਂ, ਛੋਟੀਆਂ ਛੋਟੀਆਂ ਜੀ ਸਾਰਿਆਂ ਤੋਂ।
ਹਾਂ। ਹਾਂ, ਤੂੰ ਸਾਰਿਆਂ ਤੋਂ ਛੋਟੀ ਆ?
ਹਾਂਜੀ।
ਤੇ ਫਿਰ ਤੂੰ ਆਪਣੀਆਂ ਭੈਣਾਂ ਨੂੰ ਨਹੀਂ ਦੱਸਿਆ ਵੀ ਮੇਰੇ ਨਾਲ ਇਦਾਂ ਕੀਤਾ ਫੁੱਫੜ ਨੇ?
ਦੱਸਿਆ ਤਾ ਜੀ, ਸਾਥ ਨਹੀਂ ਦਿਆ ਜੀ ਉਹਨਾਂ ਨੇ ਵੀ ਮੇਰਾ, ਕਹਿੰਦੇ ਨਾ ਜੀ ਝੂਠ ਬੋਲਦੀ ਹੈ ਜੀ।
ਇਦਾਂ ਸਾਥ ਕਿਉਂ ਨਹੀਂ ਦੇ ਰਹੇ? ਕੀ ਗੱਲ ਆ? ਕੋਈ ਪ੍ਰੈਸ਼ਰ ਆ ਉਹਨਾਂ ਤੇ ਕਿਉਂ ਕਿ?
ਪਤਾ ਨਹੀਂ ਜੀ ਕਾਹਦਾ ਪ੍ਰੈਸ਼ਰ ਆ ਜੀ, ਉਹ ਪੈਸੇ ਵੀ ਦੇ ਰਹੇ ਜੀ, ਪੁਲਿਸ ਵਾਲੇ ਨੇ ਵੀ ਬੋਲੇ ਨਾ ਜੀ ਇਸ ਤਰ੍ਹਾਂ, ਮੂੰਹ ਬੰਦ ਕਰਾ ਰਹੇ ਆ ਜੀ।
ਹਾਂ।
ਅੱਜ ਵੀ ਇਹਨਾਂ ਨੇ ਹੱਥੋਂ ਪਾਈ ਕਰੀ ਹੈ ਜੀ ਘਰ ਆ ਕੇ ਬੁਆ ਨੇ।
ਅੱਜ ਵੀ ਤੇਰੇ ਤੁਹਾਡੇ ਨਾਲ ਹੱਥੋਂ ਪਾਈ ਹੋਈ ਆ?
ਆਹ ਦੇਖੋ ਜੀ, ਹੱਥੋਂ ਪਾਈ ਕਰੀ ਹੈ ਜੀ।
ਕੀ ਤੁਹਾਨੂੰ ਚੱਕਣ ਆ ਗਏ ਸੀ?
ਚੱਕਣ ਆ ਗਏ ਤੇ ਜੀ, ਕੱਪੜੇ ਪਾੜਤੇ ਜੀ, ਆ ਦੇਖੋ ਜੀ ਸਾਰੇ।
ਕੱਪੜੇ ਪਾੜਤੇ? ਹਾਂ।
ਹਾਂਜੀ ਜੀ। ਬੁਆ ਨੇ ਫੜੇ ਜੀ ਮੈਨੂੰ, ਕਹਿੰਦੀ ਚੱਲ ਮੇਰੇ ਗੈਲ ਜੀ। ਮੈਂ ਤਾਂ ਉਹਨੂੰ ਕਹਿ ਤਾ ਮੈਂ ਨਹੀਂ ਜਾਂਦੀ ਜੀ ਤੁਹਾਡੇ ਗੱਲ।
ਹੂੰ।
ਹਾਂਜੀ ਜੀ।
ਤੁਹਾਨੂੰ ਬੰਦਕ ਵੀ ਬਣਾ ਕੇ ਰੱਖਿਆ?
ਬੰਦਕ ਵੀ ਬਣਾ ਕੇ ਰੱਖਿਆ, ਲੁਕੋ ਕੇ ਰੱਖਿਆ ਤਾ ਜੀ ਵੀ ਮਿਲ ਨਾ ਜਾਵੇ ਜੀ ਜਿਸ ਤਰ੍ਹਾਂ ਮਰਜ਼ੀ ਜੀ।
ਹਾਂ।
ਹਾਂਜੀ ਜੀ। ਉਹਨੂੰ ਵੀ ਐਂ ਡਰ ਆ ਜੀ, ਉਹ ਲੁਕਦਾ ਫਿਰ ਰਿਹਾ ਹੁਣ ਵੀ ਜੀ ਉਹ ਵੀ।
ਫੁੱਫੜ ਤੁਹਾਡਾ?
ਹਾਂਜੀ, ਫੁੱਫੜ ਮੇਰਾ ਲੁਕਦਾ ਫਿਰ ਰਿਹਾ ਜੀ, ਵੀ ਊਂ ਨਾ ਮੈਨੂੰ ਕੁੱਟ ਦੇਵੇ, ਮਾਰ ਦੇਵੇ ਜੀ, ਪੁਲਿਸ ਵਾਲੇ ਕੋਲ ਨਾ ਮੂੰਹ ਖੁੱਲ ਜਾਵੇ ਜੀ ਇਹਦਾ।
ਹਾਂ।
ਹਾਂਜੀ ਜੀ।
ਇਹੀ ਤੁਹਾਨੂੰ ਲੁਕੋ ਕੇ ਚੁੱਪ ਕਰਾਉਣ ਦੀਆਂ ਕੋਸ਼ਿਸ਼ਾਂ ਨੇ?
ਹਾਂਜੀ।
ਤੇ ਪਿੰਡ ਦੀ ਪੰਚਾਇਤ ਜਾਂ ਕਿਸੇ ਹੋਰ ਨੂੰ ਨਹੀਂ ਦੱਸਿਆ ਤੁਸੀਂ?
ਪੰਚਾਇਤ ਨੂੰ ਵੀ ਦੱਸਿਆ ਤਾ ਜੀ, ਉਹਨਾਂ ਨੇ ਵੀ ਨਹੀਂ ਸਾਥ ਦਿਆ, ਪਰਿਵਾਰਕ ਮੈਂਬਰਾਂ ਨੇ ਵੀ ਨਹੀਂ ਸਾਥ ਦਿਆ ਜੀ।
ਅੱਛਾ।
ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ ਇਹ? ਪੁਲਿਸ ਕੱਲ੍ਹ ਥਾਣੇ ਗਏ ਸੀ ਤੁਸੀਂ?
ਹਾਂਜੀ ਗਏ ਤੇ ਜੋ ਵੀ ਐਂ ਕਹਿ ਰਿਹਾ ਵੀ ਕੰਪਰੋਮਾਈਜ਼ ਕਰੋ ਜੀ।
ਪੁਲਿਸ ਕੰਪਰੋਮਾਈਜ਼ ਕਰਨ ਨੂੰ ਕਹਿ ਰਹੀ ਆ?
ਹਾਂਜੀ ਜੀ।
ਹੂੰ। ਕੀ ਮੰਗ ਕੀ ਕਰਦੇ ਹੋ ਤੁਸੀਂ?
ਇਨਸਾਫ ਲੈਣਾ ਚਾਹੁੰਦੀ ਹੈ, ਸਜ਼ਾ ਮਿਲੇ ਉਹਨੂੰ ਕੜੀ ਤੇ ਕੜਾ ਸਜ਼ਾ ਜੀ।
ਹੂੰ।
ਹਾਂਜੀ।
ਸੋ ਇਹ ਘਟਨਾ ਨੇ ਸ਼ਰਮਿੰਦਾ ਕੀਤੀ ਹੈ ਇਨਸਾਨੀਅਤ, ਤੁਸੀਂ ਦੇਖ ਰਹੇ ਹੋ ਸ਼ਰਮਸਾਰ ਕੀਤਾ ਗਿਆ ਰਿਸ਼ਤਿਆਂ ਨੂੰ। ਫਿਲਹਾਲ ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਕੀ ਕਹਿੰਦਾ ਹੈ, ਕੀ ਕਾਰਵਾਈ ਕੀਤੀ ਜਾ ਰਹੀ ਆ, ਉਹ ਵੀ ਜਾਣਾਂਗੇ। ਬਸੰਤਪੁਰਾ ਚੌਂਕੀ ਤੋਂ ਏਐਸਆਈ ਨੇ ਅਜੀਤ ਸਿੰਘ, ਜਿਨ੍ਹਾਂ ਕੋਲੇ ਕੇਸ ਆ, ਆਈਓ ਨੇ ਇਸ ਕੇਸ ਦੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਇਸ ਮਸਲੇ ਦੇ ਵਿੱਚ ਕੀ ਕਾਰਵਾਈ ਕਰ ਰਹੇ ਨੇ।
ਹਾਂਜੀ ਸਰ।
ਹੈਲੋ, ਹਾਂਜੀ ਅਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਹੇ ਜੀ ਪਟਿਆਲੇ ਤੋਂ, punjabi lok channel ਤੋਂ ਜੀ।
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ।
ਸਰ, ਕਾਲ ਰਿਕਾਰਡਿੰਗ ਤੇ ਆ। ਇੱਕ ਨਾ ਬਕਸੀਵਾਲ ਤੋਂ ਗੁੜੀਆ ਦਾ ਕੇਸ ਹੈ ਜੀ, ਉਹ ਕਹਿ ਰਹੀ ਆ ਫੁੱਫੜ ਨੇ ਮੇਰੇ ਨਾਲ ਗਲਤ ਕੀਤਾ, ਰੇਪ ਦੀ ਘਟਨਾ ਕੀਤੀ ਆ, ਉਸ ਮਸਲੇ 'ਚ ਕੀ ਕਾਰਵਾਈ ਕੀਤੀ ਜਾ ਰਹੀ ਆ ਸਰ?
ਐਫ I R ਦਰਜ ਹੋ ਗਈ ਹੈ ਜੀ।
ਅੱਛਾ ਜੀ।
ਮੈਡੀਕਲ ਕਰਾ ਕੇ ਜੋ ਵੀ ਹੈ ਰਿਕਵਰੀ ਹੋ ਰਹੀ ਹੈ, ਪੂਰੀ ਚੱਲ ਰਹੀ ਹੈ, ਤਫਤੀਸ਼ ਚੱਲ ਰਹੀ ਹੈ ਜੀ।
ਠੀਕ ਹੈ ਜੀ। ਮੈਡੀਕਲ ਕਦੋਂ ਹੋ ਜਾਣਾ ਜੀ?
ਦੇਖੋ, ਅੱਜ ਗਏ ਸੀ ਜੀ, ਪਤਾ ਨਹੀਂ ਹੋਇਆ ਕਿ ਨਹੀਂ ਹੋਇਆ, ਗਏ ਪਏ ਨੇ ਉੱਥੇ।
ਠੀਕ ਹੈ ਜੀ।
ਦੇਖਦੇ ਕੀ ਬਣਦਾ। ਹਾਂਜੀ ਹਾਂਜੀ।
ਠੀਕ ਹੈ ਜੀ, ਜਾਣੋ ਕਿ ਤੁਹਾਡੇ ਧਿਆਨ 'ਚ ਹੈ ਜੀ ਮੈਟਰ ਸਾਰਾ, ਕਾਰਵਾਈ ਹੋ ਰਹੀ ਹੈ ਜੀ?
ਹਾਂ ਜੀ ਹਾਂ, ਸਾਰਾ ਟੋਟਲ ਜੀ, ਟੋਟਲ ਕਾਰਵਾਈ ਪੂਰੀ।
ਠੀਕ ਹੈ ਜੀ, ਠੀਕ ਹੈ ਸਰ, ਧੰਨਵਾਦ ਜੀ।
ਜੀ ਜੀ ਜੀ, ਓਕੇ।
ਹਾਂਜੀ, ਇਹ ਸਨ ਅਜੀਤ ਸਿੰਘ ਏਐਸਆਈ, ਕਹਿੰਦੇ ਜੀ ਪ੍ਰੋਪਰ ਸਾਡੇ ਧਿਆਨ 'ਚ ਆ ਕੇਸ, ਕਾਰਵਾਈ ਹੋ ਰਹੀ ਆ, ਅੱਜ ਮੈਡੀਕਲ ਹੋ ਜਾਣਾ ਏ ਤੇ ਜੋ ਵੀ ਦੋਸ਼ੀਆਂ ਤੇ ਬਣਦੀ ਕਾਰਵਾਈ ਆ ਉਹ ਕੀਤੀ ਜਾਊਗੀ। ਫਿਲਹਾਲ ਕਦੋਂ ਕਾਰਵਾਈ ਹੁੰਦੀ ਆ, ਉਹ ਕਹਿ ਰਹੇ ਨੇ ਕਿ ਕਾਰਵਾਈ ਹੋ ਜਾਣੀ ਆ, ਮੈਡੀਕਲ ਕਰਾਉਣ ਗਏ ਵੇ ਨੇ। ਫਿਲਹਾਲ ਇਹ ਸਾਡੇ ਕੋਲ ਇੱਥੇ ਆਏ ਨੇ ਕਿ ਪੁਲਿਸ ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਕਰ ਰਿਹਾ। ਏਐਸਆਈ ਅਜੀਤ ਸਿੰਘ ਕਹਿ ਰਹੇ ਨੇ ਕਾਰਵਾਈ ਹੋ ਜੂਗੀ, ਕਦੋਂ ਕਾਰਵਾਈ ਹੁੰਦੀ ਆ ਉਹ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਟਿਆਲਾ।